ਉਹ ਕਿਵੇਂ?
ਪਤਾ ਨਹੀਂ ਕਿਵੇਂ ਡਿੱਗ ਗਏ। ਵਿਸ਼ੂ ਹੁਣ ਰੋਣ ਡਿਆ ਈ।
ਓਏ, ਕੀ ਕੀਤਾ ਈ?
ਡਿੱਗ ਪਿਆ।
ਦੱਸਾਂ ਡੈਡੀ ਨੂੰ ਮੈਂ ਕੱਲ ਜੋ ਫੋਨ ਲਿਆਂਦਾ, ਹੁਣ ਤੋੜ ਵੀ ਲਿਆ ਈ।
ਯਾਰ।
ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਤੇ ਵਿਸ਼ੂ ਨੇ ਨਵਾਂ ਫੋਨ ਲਿਆਂਦਾ ਸੀ, ਉਹਦਾ prank ਕਰਨ ਲੱਗਿਆ ਅੱਜ। ਚਲੋ ਵਿਸ਼ੂ ਵੇਖਦਾ ਕਿੱਥੇ ਆ। ਵਿਸ਼ੂ, ਤੂੰ ਇੱਥੇ ਕੀ ਕਰਨ ਡਿਆ? ਮੇਰੀ ਗੱਲ ਸੁਣ, ਮੂੰਹ ਧੋਣਿਆ?
ਉਹ ਤਾਂ ਗਿਆ। ਹੂੰ।
ਆ ਜਾ, prank ਕਰਦੇ ਆ ਸੰਦੀਪੀ ਨਾਲ, ਰਿੰਪੀ ਨਾਲ। ਤੇ ਤਾਂ ਬੰਦ ਕਰ ਦੇ ਟੂਟੀ।
ਹੂੰ।
ਰਿੰਪੀ ਨਾਲ prank ਕਰਦੇ ਆ ਕਿ ਤੇਰਾ ਫੋਨ ਟੁੱਟ ਗਿਆ। ਆ ਜਾ। ਹੈਲੋ ਰਿੰਪੀ,
ਹਾਂ,
ਕੀ ਕਰਨੀ?
ਭਾਂਡੇ ਧੋਣ ਲੱਗੀ ਹਾਂ।
ਵਿਸ਼ੂ ਨੇ ਨਵਾਂ ਫੋਨ ਤੋੜ ਲਿਆ ਈ ਓ।
ਕੀ?
ਉਹ ਡਿੱਗ ਗਿਆ ਸੀ ਉਹਦਾ ਫੋਨ।
ਉਹ ਕਿਵੇਂ?
ਪਤਾ ਨਹੀਂ ਕਿਵੇਂ ਡਿੱਗ ਗਿਆ ਸੀ। ਵਿਸ਼ੂ ਹੁਣ ਰੋਣ ਡਿਆ ਈ।
ਓਏ, ਕੀ ਕੀਤਾ ਈ? ਦੱਸਾਂ ਡੈਡੀ ਨੂੰ?
ਯਾਰ, ਹੁਣ ਮੈਨੂੰ ਥੋੜਾ ਪਤਾ ਟੁੱਟ ਜਾਣਾ ਸੀ।
ਮਾਰ ਹੈਂ?
ਹੱਦ ਹੋ ਗਈ ਏ।
ਫੋਨ ਤੋੜ ਲਿਆ ਈ। ਕਿੱਥੇ ਆ ਫੋਨ? ਦਿਖਾ ਹਾਂ ਮੈਨੂੰ।
ਯਾਰ,
ਕੱਲ ਜੋ ਫੋਨ ਲਿਆਂਦਾ, ਹੁਣ ਤੋੜ ਵੀ ਲਿਆ ਈ।
ਬਾਹ ਮਰੋੜ, ਬਾਹ
ਹੈਂ,
ਮੈਂ ਤੋਂ ਥੋੜਾ ਡਿੱਗ ਪਿਆ।
ਬਾਹ
ਦੱਸ, ਦਿਖਾ ਹਾਂ ਮੈਨੂੰ, ਕਿੱਥੇ ਫੋਨ ਤੇਰਾ?
ਯਾਰ, ਮੇਰੇ ਤੋਂ ਨਹੀਂ ਹੈਗਾ।
ਕਿੱਥੇ ਆ? ਕਿੱਥੇ ਲੁਕਾ ਕੇ ਸੁੱਟਿਆ ਈ ਹੁਣ ਤੋੜ ਕੇ? ਮੈਂ ਦੱਸਦੀ ਡੈਡੀ ਨੂੰ, ਰੁਕ ਜਾ ਮੈਨੂੰ।
ਹੁਣ ਟੁਕੜੇ ਟੁਕੜੇ ਹੋ ਲੱਗੇ ਨੇ ਯਾਰ, ਹੱਦ ਹੋ ਗਈ ਆ।
ਮੇਰਾ ਫੋਨ ਕਿੱਥੇ ਆ? ਮੈਂ ਡੈਡੀ ਨੂੰ ਦੱਸਾਂ ਫੋਨ ਕਰਕੇ। ਮੇਰਾ ਫੋਨ ਕਿੱਥੇ ਆ? ਮੇਰਾ ਫੋਨ ਕਿੱਥੇ ਲੁਕਾਇਆ ਯਾਰ? ਰਾਜੇ ਦਾ ਵਾ।
ਤੇਰਾ ਵੀ ਲੁਕਾ ਛੱਡਿਆ।
ਮੇਰਾ ਫੋਨ ਕਿੱਥੇ ਆ? ਮੈਂ ਦੱਸਾਂ ਡੈਡੀ ਨੂੰ। ਰਾਜੇ ਦੇ ਫੋਨ ਤੋਂ ਕਰ ਲੈਣੀ ਆ। ਫਿਰ ਮੈਂ ਦੱਸਦੀ ਡੈਡੀ ਨੂੰ ਵੀ ਡੈਡੀ ਇਹ ਤੇ ਕੱਲ ਫੋਨ ਲਿਆਂਦਾ ਤੇ ਅੱਜ ਜੇ ਨੇ।
ਤੇਰੇ ਫੋਨ 'ਚ ਤਾਂ ਵਲੌਗ ਬਣ ਡਿਆ।
ਹੱਦ ਹੋ ਗਈ ਏ ਯਾਰ।
ਦੱਸਦੀ ਮੈਂ ਡੈਡੀ ਨੂੰ ਫੋਨ ਕਰਕੇ, ਰੁਕ ਜਾ।
ਤੇ ਉਹ ਡਿੱਗ ਪਿਆ ਮੋਟਰਸਾਈਕਲ ਤੋਂ।
ਡੈਡੀ ਨੂੰ ਫੋਨ ਕਰਦੀ ਮੈਂ।
ਮੋਟਰਸਾਈਕਲ ਤੋਂ ਡਿੱਗ ਪਿਆ ਜਦੋਂ ਭਾਜੀ ਲਿਆਉਣ ਕੀਤਾ, ਭਾਜੀ ਲਿਆਉਣ ਡਿਆ ਸੀ, ਉਦੋਂ ਡਿੱਗ ਪਿਆ।
ਕੋਈ ਨਹੀਂ, ਦੱਸਦੀ ਤੈਨੂੰ ਜਿਹੜਾ ਤੇਰੇ ਕੋਲ ਡਿੱਗ ਗਿਆ। ਜੇ ਕੱਲ ਲਿਆਂਦਾ, ਅਜੇ ਪਿਛਲੇ ਫੋਨ ਨੂੰ ਤੂੰ ਰਬਟਾਂ ਪਾਈਆਂ ਨੇ, ਸਕਰੀਨ ਪਵਾਈ, ਉਹਦੀ ਸਕਰੀਨ ਤੋੜੀ ਤੂੰ।
ਤੇ ਯਾਰ, ਹੁਣ ਮੈਨੂੰ ਥੋੜਾ ਪਤਾ ਡਿੱਗ ਪੈਣਾ ਹੈ।
ਡਿੱਗਾ ਕਿਵੇਂ? ਕਿਵੇਂ ਟੁੱਟ ਗਿਆ?
ਤੇ ਉਹ ਦੂਜੀਆਂ ਟ੍ਰੈਫਿਕ ਲੱਗਾ ਸੀ ਤੇ ਉਹ ਗਿਰ ਗਿਆ ਥੱਲੇ ਉਹ।
ਕਤੂਰਾ ਮਗਰ ਚੜ ਗਿਆ।
ਮਾੜਾ ਜਿਹਾ।
ਅੱਛਾ, ਡੈਡੀ ਫੋਨ ਨਹੀਂ ਚੁੱਕਣ ਦੇ, ਪਤਾ ਨਹੀਂ ਕੀ ਗੱਲ ਆ। ਡੈਡੀ ਕਿੱਥੇ ਆ? ਡੈਡੀ ਫੋਨ ਨਹੀਂ ਚੁੱਕਣ ਦੇ। ਮੈਂ ਦੱਸਦੀ ਡੈਡੀ ਨੂੰ ਤੈਨੂੰ, ਬਾਂਦਰਾ ਜਿਹਾ। ਹਾਰ ਕਿੰਨੇ ਕਿ ਤੈਨੂੰ ਫੋਨ ਲਿਆ ਕੇ ਦਈਏ?
ਹੁਣ
ਦੀਪੀ ਨੂੰ ਦੱਸਦੀ ਮੈਂ।
ਪੈਰ ਕੱਢ ਉੱਪਰ ਦੇ ਪਾਸੋਂ।
ਕਿਹੜਾ?
ਹਾਂ, ਜਿਹੜਾ ਦਿੱਤਾ ਈ।
ਅੱਛਾ, ਮੈਂ ਸੰਦੀਪੀ ਨੂੰ ਫੋਨ ਲਾਉਣੀ, ਦੱਸਦੀ ਆ।
ਕੋਈ ਗੱਲ ਨਹੀਂ ਯਾਰ, ਹੱਦ ਹੋ ਗਿਆ।
ਡੈਡੀ ਦੇ ਫੋਨ ਹੀ ਨਹੀਂ ਚੁੱਕਣ ਦੇ।
ਹੁਣ ਨਾ ਚੱਕੋ ਤੁਸੀਂ ਗੱਲਾਂ, ਡੈਡੀ ਨੂੰ ਥੋੜਾ ਦੱਸਣਾ ਯਾਰ, ਹੱਦ ਹੋ ਗਈ ਆ।
ਸੰਦੀਪ ਦੇ ਕੀ ਲਿਖਿਆ ਈ? ਰਾਈ, ਕੀ ਨੰਬਰ ਸੇਵ ਕੀਤਾ ਸੰਦੀਪੀ ਦਾ? ਫੋਨ ਕਿਹੜਾ ਸੇਵ ਕੀਤਾ ਵਾ?
ਸੰਦੀਪ ਹੀ ਲਿਖਿਆ।
ਸੰਦੀਪ ਹੀ ਲਿਖਿਆ ਈ?
ਯਾਰ, ਉਹਨੂੰ ਥੋੜਾ ਦੱਸਣਾ ਹੈ। ਹੱਦ ਹੋ ਗਈ ਹੈ ਯਾਰ, ਤੁਸੀਂ ਏਦਾਂ ਕਰਦੇ ਪਏ ਹੋ ਯਾਰ।
ਦਿਖਾ ਹਾਂ ਮੈਨੂੰ ਫੋਨ ਤੇ ਦਿਖਾ, ਕਿੱਥੇ ਤੇਰਾ?
ਯਾਰ, ਹੱਦ ਹੋ ਗਈ ਆ।
ਡੈਡੀ ਫੋਨ ਨਹੀਂ ਚੁੱਕਣ ਦੇ।
ਟੁੱਟਾ ਫੋਨ ਤੇ ਵਿਖਾ ਦੇ, ਕਿੱਥੇ ਰੱਖਿਆ ਈ ਉਹ?
ਹੁਣ ਤੁਸੀਂ ਫੋਨ ਮੰਗਦੇ ਪਏ ਹੋ।
ਤੋੜ ਕੇ ਕਿੱਥੇ ਰੱਖਿਆ ਈ ਫੋਨ? ਦਿਖਾ ਭਲਾ।
ਤੁਸੀਂ ਫੋਨ ਮੰਗਦੇ ਪਏ ਹੋ।
ਡੱਬੇ 'ਚ ਪਾ ਕੇ ਰੱਖ ਲਿਆ ਤੋੜ ਕੇ ਇਹਨੇ ਫੋਨ। ਕਿੱਡੇ ਨੇ ਤੋੜ ਕੇ ਫੋਨ ਡੱਬੇ 'ਚ ਪਾ ਲਿਆ ਏ ਤੋੜ ਕੇ। ਇਹ ਤੇ ਦੂਜਾ ਏ, ਤੇਰਾ ਕਿੱਥੇ ਫੋਨ?
ਉਹ ਨਹੀਂ ਹੈਗਾ, ਉਹ ਟੁੱਟ ਗਿਆ ਹੈ।
ਤੂੰ ਆਪਣਾ ਦਿਖਾ ਨਾ, ਤੇਰਾ ਕਿੱਥੇ? ਉਹ ਤੋੜ ਤੋੜ ਕੇ ਦੇ ਵਿੱਚ ਪਾ ਲਿਆ। ਦਿਖਾ ਸਹੀ ਕਿੱਦਾਂ ਕੁ ਟੁੱਟਾ ਵਾ,
ਥੋੜਾ ਜਿਹਾ ਟੁੱਟਾ ਹੈ।
ਦਿਖਾ।
ਦੁਕਾਨ ਦਾ ਆਂਦੀ ਦੁਕਾਨ।
ਫੋਨ ਦਿਖਾ ਕਿੱਥੇ ਟੁੱਟਾ ਵਾ, ਕਿੱਥੇ ਲਗਾ ਲਿਆ ਈ ਤੋੜ ਕੇ? ਫੋਨ ਤੇ ਸਹੀ ਆ।
ਉੱਲੂ ਬਣਾਇਆ, ਬਹੁਤ ਮਜ਼ਾ ਆਇਆ।
ਝੂਠ ਬੋਲਿਆ ਈ। ਆਏ ਭਰਾ, ਤੂੰ ਤੇ ਮੇਰੀ ਜਾਨ ਹੀ ਕੱਢਤੀ। ਮੈਂ ਹਾਂ ਕੱਲ ਜੇ ਫੋਨ ਲਿਆਂਦਾ, ਅੱਜ ਤੋੜ ਵੀ ਲਿਆ ਵਾ।
ਨਹੀਂ, ਉਹ ਵੈਸੇ ਹੀ।
ਉੱਲੂ ਬਣਾਇਆ, ਬਹੁਤ ਮਜ਼ਾ ਆਇਆ।
ਚਾਹ ਗਾਂ ਮੈਂ ਡੈਡੀ ਨੂੰ ਲਾ ਕੇ ਸ਼ਿਕਾਇਤ ਤੇ ਤੇਰੀ ਗਾਲਾਂ ਗੂਲਾਂ ਭਰਾ ਦੇਣੀਆਂ ਸੀ ਤੈਨੂੰ ਡੈਡੀ ਕੋਲੋਂ। ਸੰਦੀਪੀ ਹੁਣ ਇਦਾਂ ਕਰਦੀ ਆ, ਸੰਦੀਪੀ ਨੂੰ ਕਰਦੇ ਆ ਹਨਾ। ਫੋਨ ਕਿੱਥੇ? ਇਹਨਾਂ ਮੇਰੇ ਨਾਲ prank ਕੀਤਾ ਸੀ ਕਿ ਫੋਨ ਟੁੱਟ ਗਿਆ ਵਾ, ਮੈਨੂੰ ਪਤਾ ਨਹੀਂ ਸੀ, ਮੈਨੂੰ ਲੱਗਾ ਸੱਚੀ ਟੁੱਟ ਗਿਆ ਵਾ ਫੋਨ। ਤੇ ਹੁਣ ਆਪਾਂ ਸੰਦੀਪ ਨੂੰ ਫੋਨ ਕਰਦੇ ਆਂ ਭਲਾ, ਸੰਦੀਪ ਨਾਲ ਕਰਦੇ ਆਂ ਗੱਲ। ਇਹ ਬੜੇ ਚਲਾਕ ਹੀ ਦੋਵੇਂ ਭਰਾ, ਕਿੱਡੇ ਪਲੈਨਿੰਗ ਕਰਨ ਦੇ ਮੈਨੂੰ ਇਦਾਂ ਕਰਨ ਦੀ। ਹੁਣ ਆਪਾਂ ਮੈਂ ਇਹੀ ਚੀਜ਼ ਮੈਂ ਕਿਹਾ ਆਪਾਂ ਸੰਦੀਪੀ ਤੇ ਕਰਦੇ ਆਂ। ਰੁਕ ਜਾ। prank ਕੀਤਾ ਮੈਂ ਸੰਦੀਪੀ ਨਾਲ prank ਕਰਨ ਲੱਗੀ ਆ। ਇਹਨਾਂ ਨੇ ਤੇ ਮੇਰਾ ਤਰੋ ਕੱਢਤਾ, ਤਰੋ ਮਤਲਬ ਡਰਾ ਦਿੱਤਾ ਮੈਨੂੰ। ਹੈਲੋ ਸੰਦੀਪ।
ਹਾਂ, ਕੀ ਹੋਇਆ?
ਇਹਨੇ ਵਿਸ਼ੂ ਨੇ ਫੋਨ ਤੋੜ ਲਿਆ ਵਾ।
ਹਾਂ।
ਨਵਾਂ।
ਹਾਂ।
ਹਾਂ।
ਮਾਸਾ ਅਕਲ ਨਹੀਂ ਹੈਗੀ ਸਾਂਭਣ ਦੀ ਤੇ ਇਹਦੇ ਹੱਥਾਂ 'ਚ ਚੀਜ਼ ਬੜੀ ਡਿੱਗਦੀ ਆ। ਡਿੱਗ ਕੇ ਤੋੜੇ ਹੋਏ ਮਰ ਜੋ ਜੇ ਤੇ।
ਆਹੋ। ਹੈਂ? ਕੱਲ ਲਿਆਂਦਾ ਨਵਾਂ।
ਆਹੋ।
ਪਤਾ ਨਹੀਂ ਇਹਨੇ ਤੋੜ ਲਿਆ ਈ।
ਹਾਂ, ਦੁਕਾਨ ਵਾਲਿਆਂ ਨੇ ਕਹਿਣਾ ਟੁੱਟੇ ਦੀ ਤੇ ਕੋਈ ਗਰੰਟੀ ਨਹੀਂ ਹੈਗੀ।
ਆਹੋ, ਜੇ ਸੱਚ ਗਰੰਟੀ ਹੈਗੀ ਆ ਨਾ, ਇਹ ਤੇ ਮੈਨੂੰ ਪਤਾ ਨਹੀਂ ਗਰੰਟੀ ਹੈਗੀ, ਕਰਨ ਵਾਪਸ ਕਰ ਲੈਣਗੇ।
ਹੁਣ ਤੇ ਪਰ ਟੁੱਟੇ ਦੀ ਥੋੜੀ ਹੁੰਦੀ ਆ। ਉਹ ਤੇ ਬੰਦ ਹੋਵੇ ਫੇਰ ਹੁੰਦੀ ਆ ਨਾ।
ਹਾਂ।
ਇਹ ਕਿਹੜੇ ਬੰਦ ਹੋਇਆ ਤੇ ਤੋੜਿਆ ਵਾ।
ਹਾਂ ਹੁਣ।
ਤੋੜਿਆ ਕਿੱਦਾਂ ਇਹਨੇ?
ਹੈਂ?
ਤੋੜਿਆ ਕਿੱਦਾਂ ਇਹਨੇ?
ਤੋੜਿਆ ਮੈਨੂੰ ਨਹੀਂ ਪਤਾ, ਕਹਿਣ ਡਿਆ ਵੀਡੀਓ ਬਣਾਉਂਦਾ ਤੋੜ ਲਿਆ।
ਇਹਨੂੰ ਹੈਗੀ ਮਾਸਾ ਮੈਂ ਕੀ ਕਰਾਂ, ਡੈਡੀ ਨੂੰ ਦੱਸਣਾ ਸੀ। ਡੈਡੀ ਨੂੰ ਕਿਹਾ ਲਾ ਹੋ ਗਏ ਪੈਸੇ ਪੂਰੇ।
ਅੱਗੇ ਮੈਂ ਵੀ ਕਰਨ ਡਈ, ਡੈਡੀ ਨੇ ਚੁੱਕਿਆ ਨਹੀਂ। ਪਹਿਲਾਂ ਮੈਂ ਡੈਡੀ ਨੂੰ ਹੀ ਦੱਸਣਾ ਸੀ, ਫਿਰ ਮੈਂ ਸੰਦੀਪੀ ਨੂੰ ਦੱਸ ਲੈਣੀ ਆ।
ਦੱਸ, ਨਵਾਂ ਸਿਆਪਾ।
ਅਜੇ ਤੇ ਕੱਲ 11-12 ਹਜ਼ਾਰ ਰੁਪਈਆ ਖਰਚਿਆ ਇਹਨੇ।
ਰਹਿਣ ਦੇ, ਫੋਨ ਦੇ ਬਾਰੇ ਹੈ ਹੀ ਨਹੀਂ, ਇਹਦੇ ਕੋਲ ਫੋਨ ਟਿਕਣਾ ਹੀ ਨਹੀਂ। ਬਸ ਚੰਗਾ ਹੋ ਗਿਆ ਟੁੱਟ ਗਿਆ ਸੀ, ਵਧੀਆ ਹੋ ਗਿਆ। ਚੱਲ ਪੈਸੇ ਲਾ ਤੇ ਲਏ ਨਾ, ਭਾਵੇਂ ਟੁੱਟ ਹੀ ਗਿਆ ਏ।
ਆਹੋ।
ਸਬਰ ਹੋ ਜੂਗੇ।
ਨਹੀਂ, ਦੁਕਾਨ ਵਾਲੇ ਵਾਪਸ ਕਰ ਲੈਣਗੇ?
ਐਵੇਂ ਕਿਵੇਂ ਕਰ ਲੈਣਗੇ? ਟੁੱਟਾ ਫੋਨ ਥੋੜੀ ਵਾਪਸ ਕਰਨਾ। ਉਹ ਤੇ ਜੇ ਹੋ ਜਾਂਦਾ, ਮੀਨਸ ਜੇ ਬੰਦ ਹੋ ਜਾਂਦਾ ਜਾਂ ਖਰਾਬ ਹੋ ਜਾਂਦਾ, ਫਿਰ ਹੁੰਦੀ ਆ ਗਰੰਟੀ।
ਦੱਸ ਦਈਏ, ਨਹੀਂ ਟੁੱਟਾ।
ਨਹੀਂ ਅੰਤਰਾ ਇਹਦਾ ਅਟੈਕ ਕਰਾਉਣਾ ਜੇ ਕਿਸੇ ਨੂੰ।
ਮਜ਼ਾਕ ਕਰਨ ਦੀ।
ਆਹ ਤੇ ਪੈਸੇ ਵੀ ਕੱਲ ਲੈ ਕੇ ਆਏ ਆ ਤੇ ਬੋਲੋ।
ਇਹ ਇਹਨਾਂ ਨੇ ਮੈਨੂੰ prank ਕੀਤਾ ਦੋਵਾਂ ਭਰਾਵਾਂ ਨੇ। ਮੈਂ ਕਿਹਾ ਤੈਨੂੰ ਕਰ ਲੈਣੀ, ਮੇਰਾ ਫੋਨ ਫੜ ਕੇ ਆਪੇ ਵਲੌਗ ਬਣਾਉਣ ਦੇ। ਮੈਂ ਵੀ ਸੋਚਣ ਦੀ ਮੇਰਾ ਫੋਨ ਕਿੱਥੇ ਆ। ਮੈਂ ਹੁਣ ਰਾਜੇ ਦੇ ਫੋਨ ਤੋਂ ਤੈਨੂੰ ਫੋਨ ਲਾਇਆ
ਹੈਂ, ਬੜੇ ਚਲਾਕ ਨੇ। ਹੈਂ, ਭਾਵੇਂ ਚੱਲ ਆ ਜਿੱਦਾਂ ਹਾਸੇ ਹਾਸੇ ਨਾਲ ਹਾਸਾ ਰਿਹਾ ਵਿੱਚੋਂ, ਜੇ ਟੁੱਟ ਗਿਆ ਨਾ ਫਿਰ ਭੁੱਲ ਜੀ, ਤੈਨੂੰ ਬਾਅਦ ਚ ਮਿਲੂਗਾ।
ਆ।
ਯਾਰ ਮੈਂ ਥੋੜਾ ਤੋੜਿਆ, ਕੋਈ ਗੱਲ ਨਹੀਂ, ਟੁੱਟ ਜੂਗਾ ਤੇ ਫਿਰ ਨਵਾਂ ਲੈ ਲਾਗਾ।
ਮੈਂ ਥੋੜੀ ਤੋੜਿਆ ਵਾ।
ਹੋਰ ਤਨਖਾਹਾਂ ਬਥੇਰੀਆਂ ਮਿਲਦੀਆਂ ਨੇ ਗੁਰਦੁਆਰੇ, ਆਪਾਂ ਡਿਊਟੀ ਕਰਦੇ ਆਂ, ਤੁਸੀਂ ਤੰਗ ਹੋਈ ਜਾਂਦੇ ਹੋ।
ਨਵੇਂ ਹੀ ਲਈ ਜਾਣੇ ਆ ਕਿ ਫੋਨਾਂ ਤੇ ਹੀ ਰਹਿਣਾ ਵਾ?
ਨਾਲੇ ਅਜੇ
ਮੈਂ ਤੇ ਮੈਨੂੰ ਡਰਾਇਆ, ਸੰਦੀਪੀ ਕੋ ਪਿੱਛੇ ਰਹੇ, ਇਹਨੂੰ ਵੀ ਡਰਾਉਂਦੇ ਆ।
ਆਹੋ, ਡਰਾਓ। ਮੈਂ ਤੇ ਅੱਗੇ ਮੈਂ ਕਿਹਾ ਹਾਂ, ਇਹਨੇ ਤੇ ਕੱਲ ਤਾਜ਼ੇ ਤਾਜ਼ੇ ਪੈਸੇ ਲਾ ਕੇ ਆਇਆ ਨੇ।
ਚੱਲ ਚੰਗਾ, ਇਹ ਆਉਣ ਲੱਗੇ ਆ, ਤੇਰੇ ਕੋ ਆਉਣ ਲੱਗੇ ਹੁਣ। ਮੈਂ ਫਿਰ ਆਟੋ ਤੇ ਬਿਠਾਵਾਂ ਇਹਨਾਂ ਨੂੰ।
ਆਹੋ, ਠੀਕ।
ਚੰਗਾ, ਬਾਏ।
ਠੀਕ ਆ।
ਇਹ ਚੱਲੇ ਹੁਣ, ਤਿਆਰ ਹੋ ਗਏ ਆ। ਮੈਨੂੰ ਨਾਲ prank ਕਰਕੇ ਗਏ ਜਾਂਦੇ ਜਾਂਦੇ ਆ। ਹੈਂ, ਬੜੇ ਚਲਾਕ।
prank ਵਧੀਆ ਲੱਗਿਆ ਹੋਊਗਾ ਤੇ guys comment, share, like share ਕਰ ਦਿਓ
like, share ਹਾਂ ਜ਼ਰੂਰ ਕਰ ਦਿਓ ਸਾਡੇ ਚੈਨਲ ਨੂੰ ਤੇ ਵੀਡੀਓ ਨੂੰ।
ਤੇ ਕਮੈਂਟ ਦੇ ਵਿੱਚ ਦੱਸਿਓ ਕਿੱਦਾਂ ਦਾ ਲੱਗਾ ਸਾਡਾ prank ਤੇ ਬਾਕੀ thank you.
ਹੂੰ।